ਪਾਕਿਸਤਾਨ ਫੌਜੀਆਂ ਦੇ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ, ਇਸ ਦੀ ਪੁਸ਼ਟੀ ਕੀਤੀ ਗਈ ਹੈਗੀ ਭਾਰਤੀ ਆਰਮੀ ਦੇ ਵੱਲੋਂ। ਜੀ ਹਾਂ, ਉਹਨਾਂ ਦਾ ਬਿਆਨ ਦਿੱਤਾ ਗਿਆ ਹੈਗਾ ਉਹਨਾਂ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਦੋਂ ਆਪਰੇਸ਼ਨ ਸਿੰਦੂਰ ਚਲਾਇਆ ਗਿਆ, ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਰਿਟੈਲੀਏਸ਼ਨ ਕੀਤਾ ਗਿਆ। ਉਹਨਾਂ ਦੇ ਵੱਲੋਂ ਕੈਂਟ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਦੋਂ ਉਹ ਨਾਕਾਮ ਰਹੇ ਤਾਂ ਉਹਨਾਂ ਦੇ ਵੱਲੋਂ ਸਿਵਿਲੀਅਨਸ ਨੂੰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਵੀ ਜੋ ਹੈ ਨਿਸ਼ਾਨਾ ਬਣਾਇਆ ਗਿਆ ਸੀਗਾ, ਲੇਕਿਨ ਸਾਡੇ ਵੱਲੋਂ ਪਹਿਲਾਂ ਤੋਂ ਹੀ ਪੁਖਤਾ ਪ੍ਰਬੰਧ ਕੀਤੇ ਗਏ ਸੀ, ਕਿਉਂਕਿ ਸਾਨੂੰ ਪਤਾ ਸੀ ਕਿ ਆਖਰ ਉਹ ਕੀ ਕਰਨ ਵਾਲੇ ਨੇ, ਜਿਸ ਦੇ ਆਧਾਰ ਉੱਤੇ ਅਸੀਂ ਪਹਿਲਾਂ ਤੋਂ ਹੀ ਜੋ ਹੈ ਐਕਸ਼ਨ ਕੀਤਾ ਹੋਇਆ ਸੀ, ਪਹਿਲਾਂ ਤੋਂ ਹੀ ਤਿਆਰੀ ਜਿਹੜੀ ਹੈਗੀ ਆ ਕੀਤੀ ਗਈ ਸੀ, ਜਿਸ ਦੇ ਕਰਕੇ ਉਹ ਆਪਣੀਆਂ ਜੋ ਹਰਕਤਾਂ ਨੇ ਉਹਨਾਂ ਦੇ ਵਿੱਚ ਨਾਕਾਮ ਰਹੇ। ਤਾਂ ਵੱਡੀ ਖਬਰ ਜਿਹੜੀ ਆ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਫੌਜ ਨੇ ਸ਼੍ਰੀ ਹਰਿਮੰਦਰ ਸਾਹਿਬ ਉੱਤੇ ਵੀ ਜੋ ਹੈ ਮਿਜ਼ਾਈਲਾਂ ਦਾਗੀਆਂ ਸੀ, ਇਹ ਜਾਣਕਾਰੀ ਜਿਹੜੀ ਹੈਗੀ ਆ ਉਹ ਦਿੱਤੀ ਗਈ ਹੈਗੀ ਆ। ਤਾਂ ਆਪਰੇਸ਼ਨ ਸਿੰਦੂਰ ਦੇ 3 ਦਿਨ ਤੱਕ ਜਦੋਂ ਪਾਕਿਸਤਾਨ ਆਰਮੀ ਕੈਂਟ ਅਤੇ ਏਅਰਬੇਸ ਨੂੰ ਟਾਰਗੇਟ ਨਹੀਂ ਕਰ ਪਾਏ ਸੀ, ਤਾਂ ਉਹਨਾਂ ਦੇ ਵੱਲੋਂ ਗੋਲਡਨ ਟੈਂਪਲ ਦੇ ਵੱਲ ਨੂੰ ਜੋ ਹੈ ਮਿਜ਼ਾਈਲਾਂ ਦਾਗੀਆਂ ਗਈਆਂ ਸਨ। ਹਾਲਾਂਕਿ ਸੈਨਾ ਦੇ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਦੀਆਂ ਮਿਜ਼ਾਈਲਾਂ ਨੂੰ ਜੋ ਹੈ ਅਸਮਾਨ ਦੇ ਵਿੱਚ ਹੀ ਨਿਊਟਰਲਾਈਜ਼ ਕਰ ਦਿੱਤਾ ਸੀ। ਇਸ ਦਾ ਖੁਲਾਸਾ ਪੰਜਾਬ ਦੇ ਵਿੱਚ ਤਾਇਨਾਤ ਸੈਨਾ ਦੇ ਏਅਰ ਡਿਫੈਂਡਰਸ ਨੇ ਜਾਣਕਾਰੀ ਦਿੱਤੀ ਹੈਗੀ, ਖੁਲਾਸਾ ਉਹਨਾਂ ਦੇ ਵੱਲੋਂ ਕੀਤਾ ਗਿਆ ਹੈਗਾ। ਮੇਜਰ ਕਾਰਤਿਕ ਸੀ ਨੇ ਕਿਹਾ ਹੈ ਕਿ ਨਾਕਾਮ ਹੋਣ ਤੋਂ ਬਾਅਦ ਪਾਕਿਸਤਾਨ ਜੋ ਆਰਮੀ ਹੈ ਸਿਵਿਲੀਅਨਸ ਨੂੰ ਟਾਰਗੇਟ ਕਰ ਰਹੀ ਸੀ। ਹਾਲਾਂਕਿ 6-7 ਮਈ ਦੀ ਰਾਤ ਆਪਰੇਸ਼ਨ ਸਿੰਦੂਰ ਤੋਂ ਬਾਅਦ 10 ਮਈ ਨੂੰ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਸੀਜ਼ਫਾਇਰ ਹੋ ਚੁੱਕਿਆ ਹੈ। ਇਸ ਤੋਂ ਬਾਅਦ ਦੋਵੇਂ ਪਾਸਿਓਂ ਦੀ ਜੋ ਹੈ ਫਾਇਰਿੰਗ ਜਾਂ ਹਮਲਾ ਨਹੀਂ ਕੀਤਾ ਜਾ ਰਿਹਾ। ਸੈਨਾ ਦੇ ਖੁਲਾਸੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਇਸ ਦੇ ਵਿੱਚ ਸਕੱਤਰ ਨੇ ਕੁਲਵੰਤ ਸਿੰਘ ਮੰਨਣ, ਉਹਨਾਂ ਦੇ ਵੱਲੋਂ ਜੋ ਹੈ ਕਿਹਾ ਗਿਆ ਕਿ ਇਹ ਬਿਲਕੁਲ ਹੀ ਝੂਠ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਇੱਕ ਪੋਲੀਟੀਕਲ ਸਟੰਟ ਹੈ। ਉਹਨਾਂ ਕਿਹਾ ਹੈ ਕਿ ਪਾਕਿਸਤਾਨ ਹੋ ਭਾਵੇਂ ਭਾਰਤ ਹੋਵੇ, ਕੋਈ ਵੀ ਗੋਲਡਨ ਟੈਂਪਲ ਨੂੰ ਟਾਰਗੇਟ ਕਰਨ ਦੀ ਸੋਚ ਵੀ ਨਹੀਂ ਸਕਦਾ। ਹਾਲਾਂਕਿ ਜਦੋਂ ਦੀ ਇਹ ਖਬਰ ਸਾਹਮਣੇ ਆਈ ਹੈਗੀ ਆ ਕਿ ਗੋਲਡਨ ਟੈਂਪਲ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਟਾਈਮ ਤੋਂ ਹੀ ਜੋ ਹੈ ਲਗਾਤਾਰ ਸਿਆਸਤ ਜਿਹੜੀ ਆ ਭਖਦੀ ਹੋਈ ਨਜ਼ਰ ਆ ਰਹੀ ਹੈ। ਹਰ ਪਾਸਿਓਂ ਦੀ ਜੋ ਹੈ ਨਿਖੇਧੀ ਵੀ ਕੀਤੀ ਜਾ ਰਹੀ ਹੈ, ਲੇਕਿਨ ਜੋ ਇੰਡੀਅਨ ਆਰਮੀ ਨੇ ਜਿਨ੍ਹਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਤਾਂ ਇਹਨਾਂ ਦੀ ਸ਼ਲਾਘਾ ਵੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕੁਲਵੰਤ ਸਿੰਘ ਮੰਨਣ ਜਿਹੜੇ ਸਕੱਤਰ ਨੇ SGPC ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਬਿਲਕੁਲ ਹੀ ਗਲਤ ਹੈ, ਇਸ ਨੂੰ ਸਿਆਸੀ ਸਟੰਟ ਉਹਨਾਂ ਦੇ ਵੱਲੋਂ ਦੱਸਿਆ ਗਿਆ। ਉਹਨਾਂ ਕਿਹਾ ਹੈ ਕਿ ਗੁਰੂ ਰਾਮਦਾਸ ਦੇ ਦਰ ਤੇ ਹਮਲਾ ਜੋ ਹੈ ਕੋਈ ਵੀ ਕਰਨ ਦੀ ਸੋਚ ਵੀ ਨਹੀਂ ਸਕਦਾ ਆ।
ਤਾਂ ਕੁਲਵੰਤ ਸਿੰਘ ਮੰਨਣ ਜੋ ਨੇ, ਉਹਨਾਂ ਨੇ ਹਮਲੇ ਦੀ ਗੱਲ ਨੂੰ ਨਕਾਰਿਆ। ਹੋਰ ਕੀ ਕੁਝ ਉਹਨਾਂ ਨੇ ਕਿਹਾ, ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾ ਦੇਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਭਾਵੇਂ ਇੰਡੀਅਨ ਆਰਮੀ ਹੈ ਤੇ ਭਾਵੇਂ ਪਾਕਿਸਤਾਨ ਆਰਮੀ ਹੈ, ਇਹ ਇਹਨਾਂ ਦਾ ਪੋਲੀਟੀਕਲ ਕੋਈ ਮੋਟਿਵ ਹੋ ਸਕਦਾ। ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ, ਮੇਰਾ ਜੋ ਵਿਸ਼ਵਾਸ ਹੈ, ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਜਾਵੇ। ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਹੈ, ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿਤਨਿਆਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨਿਆਂ ਦੀਆਂ ਸ਼ਾਮਤਾਂ ਜਿਹੜੀਆਂ ਜਾਂ ਅਰਦਾਸਾਂ, ਰਜੋਈਆਂ, ਬੇਨਤੀਆਂ ਪੂਰੀਆਂ ਕਰਦੇ ਆ। ਕਿਸੇ ਨੂੰ ਵੀ ਕੋਈ ਘਬਰਾਹਟ, 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ। ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ। ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮੈਂ ਕਹਾਂਗਾ ਕਈ ਵਾਰੀ ਸ਼ਰਾਰਤੀ ਲੋਕ ਜਿਹੜੇ ਆ, ਕਿਉਂਕਿ ਭਾਵੇਂ ਸਵੇਰ ਹੋਵੇ, ਭਾਵੇਂ ਦੁਪਹਿਰ ਹੋਵੇ, ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ, ਤੇ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਗੁਰੂ ਰਾਮਦਾਸ ਦੇ ਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਦੀ ਹੈ।
ਤੁਸੀਂ ਖਾਰਜ ਕਰਦੇ ਹੋ ਬਿਆਨ ਜੀ ਸੈਨਾ ਦਾ, ਖਾਰਜ ਕਰਦੇ ਹੋ ਸਿਰੇ ਤੋਂ?
ਮੈਂ ਦੇਖੋ, ਮੈਂ ਵਿਸ਼ਵਾਸ ਹੀ ਨਹੀਂ ਕਰਦਾ, ਜੇ ਖਾਰਜ ਤਾਂ ਮੈਂ ਤਾਂ ਕਰਾਂ, ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ, ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਖਲਾ ਹੁੰਦਾ। ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਕਿੱਦਾਂ ਦਾ ਦਰ ਹੈਗਾ ਜਿੱਥੇ ਸਵੇਰੇ, ਸ਼ਾਮ, ਦੁਪਹਿਰੇ, ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਥਾ ਉਸੇ ਤਰ੍ਹਾਂ ਟਿੱਕੀ ਆ। ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ। ਇਦਾਂ ਹੀ ਸੰਗਤ ਜਿਹੜੀ ਆ, ਮੈਂ ਕਹਿੰਦਾ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇਗੀ।
ਕਰਨਲ ਸਾਹਿਬ, ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਲੱਗਦਾ ਹੈ ਕਿ ਸੰਗਤ 'ਚ ਕੋਈ ਦੁਬਿਧਾ ਪੈਦਾ ਨਾ ਹੋਵੇ, ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਮੈਂ ਕਈ ਕਈ ਏਜੰਸੀਆਂ ਹੁੰਦੀਆਂ, ਕਿਸੇ ਦੀ ਉਹਦੀ ਕੀ ਸੋਚ ਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ, ਪਰ ਮੈਂ ਇਹ ਤੁਹਾਨੂੰ ਕਹਿੰਦਾ ਕਿ ਸੰਗਤ ਦੇ ਵਿੱਚ ਇੰਨਾ ਪਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰ ਆ, 1% ਵੀ ਤੋਖਲਾ ਨਹੀਂ। ਸੰਗਤ ਦੇਖੋ ਤੇ ਕੱਲ੍ਹ ਨੂੰ ਵੀ ਦੇਖੋ, ਅੱਜ ਵੀ ਦੇਖੋ, ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ, ਜ਼ਿੰਦਗੀ 'ਚ ਨਹੀਂ ਕਦੀ ਕਮੀ ਆਈ।
ਕੋਈ ਕਮੀ ਆਈ ਹੈ ਜੀ ਸੰਗਤ ਦੇ ਵਿੱਚ?
ਕੋਈ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆਰ
ਕੋਈ ਇਹੋ ਜਿਹੀ ਤੁਹਾਡੇ ਇੰਨੇ ਕੈਮਰੇ ਲੱਗੇ, ਕੋਈ ਇਹੋ ਜਿਹੀ ਸੀਸੀ ਫੁਟੇਜ ਸਾਹਮਣੇ ਆਈ ਜਿੰਦੇ ਕੋਈ ਤੁਹਾਨੂੰ ਨਜ਼ਰ ਆਇਆ ਹੋਵੇ ਡਰੋਨ ਦਿਖਾਏ?
ਨਹੀਂ, ਕੋਈ ਇਦਾਂ ਦਾ ਕਾਰਨ ਹੀ ਨਹੀਂਗਾ, ਕੋਈ ਇਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦੀ ਗੱਲ ਸੋਚ ਸਕੇ। ਪਰ ਇਹ ਆ ਕਿ ਗੁਰੂ ਮਹਾਰਾਜ ਮਿਹਰ ਕਰੇ, ਇਦਾਂ ਹੀ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਤਾਂ ਇਹਨਾਂ ਦੇ ਵੱਲੋਂ ਸਾਰੀ ਗੱਲ ਨੂੰ ਨਕਾਰਿਆ ਗਿਆ ਕਿ ਕੋਈ ਵੀ ਹਮਲਾ ਨਹੀਂ ਹੋਇਆ ਹੈਗਾ, ਇਹ ਪੋਲਿਟੀਕਲ ਸਟੰਟ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਗੁਰਜੀਤ ਔਜਲਾ ਦੀ, ਤਾਂ ਉਹਨਾਂ ਦੇ ਵੱਲੋਂ ਵੀ ਬਿਆਨ ਜਿਹੜਾ ਹੈਗਾ ਦਿੱਤਾ ਗਿਆ ਹੈਗਾ। ਉਹਨਾਂ ਦੇ ਵੱਲੋਂ ਸ਼ਲਾਘਾ ਜਿਹੜੀ ਆ ਕੀਤੀ ਗਈ ਹੈਗੀ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ 10 ਮਈ ਨੂੰ ਜੋ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ ਸੀ, ਉਸ ਨੂੰ ਲੈ ਕੇ ਸਿੱਖਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਹੁਣ ਜੋ ਹੈ ਸੈਨਾ ਦੇ ਵੱਲੋਂ, ਜੋ ਆਰਮੀ ਹੈ ਇੰਡੀਅਨ ਆਰਮੀ, ਉਹਨਾਂ ਦੇ ਵੱਲੋਂ ਇਹ ਗੱਲ ਕਬੂਲ ਕੀਤੀ ਗਈ ਹੈਗੀ। ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਪਾਕਿਸਤਾਨੀ ਆਰਮੀ ਦੇ ਵੱਲੋਂ ਜੋ ਹੈ ਲਗਾਤਾਰ ਹੀ ਜੋ ਗੋਲਡਨ ਟੈਂਪਲ ਹੈ ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਇੰਡੀਅਨ ਆਰਮੀ ਦੇ ਵੱਲੋਂ ਉਹਨਾਂ ਦੇ ਜੋ ਨਾਪਾਕ ਇਰਾਦੇ ਸੀ ਉਹਨਾਂ ਨੂੰ ਨਾਕਾਮ ਕੀਤਾ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੋ ਹੈ ਗੁਰਜੀਤ ਔਜਲਾ ਜੋ ਸਾਂਸਦ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ ਹੈਗਾ। ਧੰਨਵਾਦ ਉਹਨਾਂ ਦੇ ਵੱਲੋਂ ਕਿਹਾ ਗਿਆ। ਹੋਰ ਕੀ ਕੁਝ ਉਹਨਾਂ ਦਾ ਬਿਆਨ ਸਾਹਮਣੇ ਆਇਆ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਇੰਡੀਅਨ ਆਰਮੀ ਵੱਲੋਂ ਅੱਜ ਬਿਆਨ ਦਿੱਤਾ ਗਿਆ ਕਿ ਪਾਕਿਸਤਾਨ ਵੱਲੋਂ 7-8 ਨੂੰ ਦਰਮਿਆਨੀ ਰਾਤ ਨੂੰ ਜਿਹੜਾ ਹਮਲਾ ਕੀਤਾ ਗਿਆ ਅੰਮ੍ਰਿਤਸਰ ਦੇ ਉੱਤੇ, ਔਰ ਉਹਨਾਂ ਵੱਲੋਂ ਹਰਿਮੰਦਰ ਸਾਹਿਬ ਨੂੰ ਟਾਰਗੇਟ ਕੀਤਾ ਗਿਆ ਸੀ, ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਗਿਆ ਸੀ। ਔਰ ਸਾਡੀ ਆਰਮੀ ਨੂੰ ਸਲੂਟ ਹੈ ਇਸ ਗੱਲ ਤੋਂ ਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਕਵਚ ਸੀ ਉਹ ਸਾਰੇ ਸ਼ਹਿਰ ਦੇ ਆਲੇ ਦੁਆਲੇ ਬਣਾ ਕੇ ਰੱਖਿਆ, ਔਰ ਬਹੁਤ ਉਹਨਾਂ ਦੇ ਜਿਹੜੇ ਡਰੋਨ ਸੀ, ਬਹੁਤ ਮਿਜ਼ਾਈਲ ਸੀ ਜਿਹੜੀਆਂ, ਉਹਨਾਂ ਨੂੰ ਡਿਫਿਊਜ਼ ਕੀਤਾ ਔਰ ਉਹਨਾਂ ਨੂੰ ਹਵਾ ਦੇ ਵਿੱਚ ਹੀ ਗਿਰਾ ਦਿੱਤਾ ਗਿਆ। ਅਸੀਂ 10 ਤਰੀਕ ਨੂੰ ਇਸੇ ਗੱਲ ਦਾ ਹੀ ਪੁਤਲਾ ਫੂਕਿਆ ਸੀ ਹਾਲ ਗੇਟ ਦੇ ਬਾਹਰ ਕਿ ਪਾਕਿਸਤਾਨ ਸਾਡੇ ਇਹਨਾਂ ਗੁਰੂ ਘਰਾਂ ਨੂੰ ਔਰ ਇਹਨਾਂ ਸ਼ਹਿਰਾਂ ਨੂੰ, ਜਿਹੜਾ ਸਿਵਲੀਅਨ ਨੂੰ ਖਾਸ ਕਰਕੇ ਨਿਸ਼ਾਨਾ ਬਣਾ ਰਿਹਾ ਹੈ, ਔਰ ਇਸ ਕਰਕੇ ਅਸੀਂ ਉਹਦਾ ਸਿੱਖ ਜਥੇਬੰਦੀਆਂ ਨੇ ਬਹੁਤ ਵੱਡਾ ਇੱਕ ਵਿਰੋਧ ਵੀ ਅੰਮ੍ਰਿਤਸਰ ਦੇ ਵਿੱਚ ਕੀਤਾ ਸੀ। ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦਾ ਦੁਸ਼ਮਣ ਰਿਹਾ ਆ, ਸਾਡੇ ਇਸ ਖਿੱਤੇ ਦਾ। ਉਹਨੇ ਸਾਨੂੰ ਅੱਤਵਾਦ, ਬਹੁਤ ਵੱਡੇ ਅੱਤਵਾਦ ਲਿਆਂਦਾ ਇਸ ਖਿੱਤੇ ਦੇ ਵਿੱਚ, ਔਰ ਉਸ ਤੋਂ ਬਾਅਦ ਡਰੱਗਸ ਦੇ ਨਾਲ ਸਾਡੇ ਨੌਜਵਾਨ ਜਿਹੜੇ ਆ ਉਹ ਮਾਰੇ। 2 ਲੱਖ ਤੋਂ ਵੱਧ ਮੌਤਾਂ ਜਿਹੜੀਆਂ ਉਹ ਡਰੱਗਸ ਨਾਲ ਹੋਈਆਂ, ਔਰ ਨਿਰੰਤਰ ਉਹਦੇ ਵੱਲੋਂ ਜਿਹੜੀ ਡਰੱਗਸ ਦੀ, ਹਥਿਆਰਾਂ ਦੀ ਸਪਲਾਈ ਆ, ਉਹ ਇਸ ਖਿੱਤੇ 'ਚ ਜਾਰੀ ਹੈ। ਸੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੰਮ ਕੀਤਾ। ਮੈਂ ਇਸ ਗੱਲ ਤੋਂ ਇੰਡੀਅਨ ਆਰਮੀ ਦੀ ਸਰਾਹਨਾ ਵੀ ਕਰਦਾ ਔਰ ਸਲੂਟ ਕਰਦੇ ਹਾਂ ਅਸੀਂ ਇੰਡੀਅਨ ਆਰਮੀ ਨੂੰ।
ਤਾਂ ਗੋਲਡਨ ਟੈਂਪਲ ਉੱਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਪਾਕਿਸਤਾਨੀਆਂ ਦੇ ਵੱਲੋਂ ਕੀਤੀ ਗਈ ਹੈਗੀ, ਜਿਸ ਦਾ ਖੁਲਾਸਾ ਅੱਜ ਕੀਤਾ ਗਿਆ। ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਮੰਤਰੀ ਜੋ ਮਨਜਿੰਦਰ ਸਿੰਘ ਸਿਰਸਾ ਨੇ, ਉਹਨਾਂ ਦੇ ਵੱਲੋਂ ਬਕਾਇਦਾ ਇਸ ਦੇ ਵਿੱਚ ਜੋ ਹੈ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਉਹਨਾਂ ਦੇ ਵੱਲੋਂ ਧੰਨਵਾਦ ਵੀ ਕੀਤਾ ਗਿਆ। ਦੂਜੇ ਪਾਸੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਜੋ ਨਾਕਾਮ ਮਨਸੂਬੇ ਨੇ, ਕਿਸ ਤਰੀਕੇ ਦੇ ਨਾਲ ਇੰਡੀਅਨ ਆਰਮੀ ਦੇ ਵੱਲੋਂ ਉਹਨਾਂ ਨੂੰ ਜੋ ਹੈ ਕਰਾਰਾ ਜਵਾਬ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਗੋਲਡਨ ਟੈਂਪਲ ਤੇ ਇਹਨਾਂ ਦੇ ਵੱਲੋਂ ਅਟੈਕ ਕੀਤਾ ਜਾ ਰਿਹਾ ਸੀ, ਪਰ ਇੰਡੀਅਨ ਆਰਮੀ ਦੇ ਵੱਲੋਂ ਜੋ ਹੈ ਉਹਨਾਂ ਦੀਆਂ ਨਾਪਾਕ ਕੋਸ਼ਿਸ਼ਾਂ ਨੂੰ ਨਾਕਾਮ ਕਰਕੇ ਦਿਖਾਇਆ। ਤਾਂ ਦੂਜੇ ਪਾਸੇ ਤਰੁਣ ਚੁੱਘ ਦੀ ਵੀ ਗੱਲ ਕਰ ਲਈਏ ਤਾਂ ਉਹਨਾਂ ਦਾ ਬਿਆਨ ਵੀ ਇਸ ਮੁੱਦੇ ਉੱਤੇ ਸਾਹਮਣੇ ਆਇਆ, ਕਿਉਂਕਿ ਲਗਾਤਾਰ ਸਿਆਸਤ ਜੋ ਹੈਗੀ ਆ ਇਸ ਉੱਤੇ ਭਖਦੀ ਹੋਈ ਨਜ਼ਰ ਆ ਰਹੀ ਹੈ।
ਨੂੰ ਪਾਕਿਸਤਾਨ ਦੁਆਰਾ ਜਿਹੜਾ ਅੰਮ੍ਰਿਤਸਰ ਦੇ ਉੱਤੇ ਔਰ ਖਾਸ ਤੌਰ ਤੇ ਪਵਿੱਤਰ ਸ੍ਰੀ ਹਰਿਮੰਦਰ ਸਾਹਿਬ ਤੇ ਨਿਸ਼ਾਨਾ ਬਣਾ ਕੇ ਜਿਹੜਾ ਹਮਲਾ ਕੀਤਾ ਗਿਆ, ਮੈਂ ਉਹਦੀ ਕਠੋਰ ਨਿੰਦਾ ਕਰਨਾ। ਇਹ ਪਾਕਿਸਤਾਨ ਦੀ ਮਾਨਸਿਕ ਦਿਵਾਲੀਆਪਨ ਹੈ ਔਰ ਇਹ ਆਤੰਕੀ ਸੋਚ ਦੀ ਪਰਾਕਾਸ਼ਠਾ ਹੈ। ਇਹ ਹਮਲਾ ਉਹਨੇ ਭਾਰਤ ਦੀ ਆਤਮਾ ਤੇ ਹਮਲਾ ਕੀਤਾ। ਇਹ ਤੇ ਧੰਨਵਾਦ ਹੈ ਭਾਰਤ ਦੀ ਫੌਜ ਦਾ, ਸਾਡੇ ਏਅਰ ਡਿਫੈਂਸ ਸਿਸਟਮ ਦਾ, ਜਿਹਨੇ 35 ਹਮਲਿਆਂ ਨੂੰ ਅਸਫਲ ਕੀਤਾ ਔਰ ਅੰਮ੍ਰਿਤਸਰ 'ਚ ਇੱਕ ਵੀ ਮਿਜ਼ਾਈਲ, ਪੰਜਾਬ 'ਚ ਇੱਕ ਵੀ ਮਿਜ਼ਾਈਲ ਡਿੱਗਣ ਨਹੀਂ ਦਿੱਤੀ, ਆਕਾਸ਼ 'ਚ ਹੀ ਖਤਮ ਕਰ ਦਿੱਤੀ।
ਆਪਰੇਸ਼ਨ ਸਿੰਦੂਰ ਦੀ ਸਫਲਤਾ ਤੋਂ ਬਾਅਦ ਪਾਕਿਸਤਾਨ ਬੁਖਲਾਹਟ 'ਚ ਹੈ। ਜਿਸ ਤਰ੍ਹਾਂ ਉਹਨੇ ਸਾਡੇ ਧਾਰਮਿਕ ਸਥਲਾਂ ਨੂੰ, ਖਾਸ ਤੌਰ ਤੇ ਸ਼੍ਰੀ ਹਰਿਮੰਦਰ ਸਾਹਿਬ ਔਰ ਪੁੰਛ ਦੇ ਗੁਰਦੁਆਰੇ ਨੂੰ ਟਾਰਗੇਟ ਕਰਕੇ ਹਮਲੇ ਕੀਤੇ, ਇਹ ਤੋਂ ਸਮਝ ਆਉਂਦਾ ਕਿ ਉਹਦੇ ਅੰਦਰ ਕਿੰਨਾ ਆਤੰਕੀ ਵਿਸ਼ ਭਰਿਆ ਹੈ। ਇਹ ਉਹਦਾ ਆਤੰਕ ਦਾ ਚਿਹਰਾ ਉਜਾਗਰ ਹੋ ਰਿਹਾ। ਪ੍ਰਧਾਨ ਮੰਤਰੀ ਮੋਦੀ ਦੇ ਨੇਤਰਤਵ 'ਚ ਭਾਰਤ ਦੀ ਵੀਰ ਸੈਨਾ ਨੇ ਪਾਕਿਸਤਾਨ ਦੇ ਇਹਨਾਂ ਨੀਚ ਹਰਕਤਾਂ ਨੂੰ, ਇਹ ਸਾਰੇ ਹਮਲਿਆਂ ਨੂੰ ਨਿਸ਼ਫਲ ਕੀਤਾ ਔਰ ਖਾਸ ਤੌਰ ਤੇ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਨ ਦੀ ਕੋਸ਼ਿਸ਼ ਪਾਕਿਸਤਾਨ ਨੇ ਕੀਤੀ, ਉਹਨੂੰ ਵੀ ਅਸਫਲ ਕੀਤਾ। ਮੈਂ ਭਾਰਤ ਦੀ ਵੀਰ ਸੈਨਾ ਨੂੰ ਸਲਾਮ ਕਰਨਾ। ਭਾਰਤ ਦੀ ਵੀਰ ਸੈਨਾ ਨੇ ਜਿੱਥੇ ਆਪਣੇ ਨਾਗਰਿਕਾਂ ਦੀ, ਆਪਣੇ ਧਾਰਮਿਕ ਸਥਲਾਂ ਦੀ ਸੁਰੱਖਿਆ ਕੀਤੀ ਹੈ, ਉੱਥੇ ਪਾਕਿਸਤਾਨ ਦੇ ਅੰਦਰ ਬੈਠੇ ਆਤੰਕੀਆਂ ਦੇ ਅੱਡਿਆਂ ਨੂੰ ਔਰ ਆਤੰਕੀਆਂ ਨੂੰ ਸਮਾਪਤ ਕੀਤਾ। 100 ਤੋਂ ਜ਼ਿਆਦਾ ਆਤੰਕੀ ਮਾਰੇ ਗਏ ਨੇ।